ਜਿਹਦੀ ਸਭ ਤੋਂ ਵੱਡੀ ਘਾਟ ਹੋ ਰਹੀ ਸਾਡੇ ਪੰਜਾਬ 'ਚ, ਨਾ ਕੋਈ ਰਾਗੀ ਬਣ ਰਿਹਾ ਤੇ ਨਾ ਪਾਠੀ ਬਣ ਰਿਹਾ। ਨਾ ਰਾਗੀ ਬਣ ਰਿਹਾ, ਨਾ ਕੋਈ ਪਾਠੀ ਬਣਦਾ। ਅੱਜ ਦੇ ਟਾਈਮ 'ਚ ਕਿਸੇ ਮੁੰਡੇ ਨੂੰ ਕਹਿ ਦੋ ਨਾ ਪਾਠ ਸਿੱਖ ਲੈ, ਉਹ ਕਹਿੰਦਾ ਛੱਡ ਪਰਾਂ। ਕਹਿੰਦਾ ਰਾਗੀ ਬਣ ਜਾ, ਕਹਿੰਦਾ ਛੱਡ ਪਰਾਂ। ਕਾਰਨ ਕੀ ਹੈ? ਇਹ ਕਲਾਕਾਰ ਕੋਈ ਹੋਰ ਗੱਲ ਨਹੀਂ ਕਹੂਗਾ, ਉਹਨੂੰ ਐ ਲੱਗੂ ਸਾਡੀ ਰੋਜੀ ਨਾ ਬੰਦ ਹੋ ਜਾਏ। ਨਹੀਂ, ਕਿਸਮਤ ਦਾ ਦਿੱਤਾ ਕੋਈ ਨਹੀਂ ਖੋਹ ਸਕਦਾ। ਅੱਜ ਕਲਾਕਾਰ ਨੂੰ ਤਾਂ 2.5 ਲੱਖ, 1.5 ਲੱਖ ਭਰ ਦਿੱਤਾ। ਜਦੋਂ ਇੱਕ ਰਾਗੀ ਢਾਡੀ, ਇੱਕ ਪਾਠੀ ਕਹਿੰਦਾ ਨਾ ਬਈ 21,000 ਰੁਪਏ ਮੋਕ ਲੈਣੀ ਹੈ, ਲੈ ਬਾਬਾ ਇੰਨੇ ਪੈਸੇ? ਓਏ ਭਲਿਆ ਲੋਕਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਤੇਰੇ ਘਰ ਲੈ ਕੇ ਆਇਆ ਤੇ ਤੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੀਮਤ ਉਹ 5100 ਪਾਉਣ ਲੱਗਾ? 5100, 2100। ਜੇਕਰ ਕੋਈ ਵੀ ਘਰ 'ਚ ਅਖੰਡ ਪਾਠ ਕਰਾਵੇ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ। ਦੇਖੀਂ ਉਸ ਕਲਗੀਧਰ ਪਾਤਸ਼ਾਹ ਦੀ, ਉਸ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੈਸੀ ਕਿਰਪਾ ਹੋਣੀ ਹੈ। ਤੁਸੀਂ ਸਿਰਫ ਇਹ ਪੁੱਛਣਾ ਵੀ ਪਾਠੀ ਸਾਹਿਬ ਕਿੰਨੀ ਮਾਇਆ ਲਓਗੇ? ਅਗਲਾ ਕਹੇ ਨਾ 11, ਤੂੰ ਕਹ ਤੈਨੂੰ 13 ਦਿੱਤੇ। ਜਿਹੜਾ ਉਹ ਪਾਠ ਉਹਨੇ ਕਰਨਾ ਨਾ, ਘਰ ਦੇ ਵਿੱਚ ਬਰਕਤਾਂ ਆਉਣਗੀਆਂ, ਬਰਕਤਾਂ। ਇਹ ਨਹੀਂ ਕਹਿਣਾ ਕਿ 11 ਦਾ 9 ਲੈ ਲੈ। ਸਾਡੇ ਵਰਗਾ ਕੀ ਕਹਿੰਦਾ? ਆਹ ਲਓ ਜੀ 2.5 ਲੱਖ। ਭਾਵੇਂ ਮੈਨੂੰ ਕੋਈ ਨਾ ਬੁਲਾਵੇ, ਪਰ ਸੱਚ ਕਹਿਣੋਂ ਨਹੀਂ ਟਲਦਾ ਮੈਂ। ਨਾ ਬੁਲਾਵੇ ਕੋਈ, ਓਏ ਦਿਹਾੜੀ ਕਰਕੇ ਖਾ ਲੂੰਗਾ, ਪਰ ਗੁਲਾਮ ਨਹੀਂ ਹੈਗਾ ਕਿਸੇ ਦਾ। ਗੁਲਾਮ ਇਹਨਾਂ ਪੀਰਾਂ ਫਕੀਰਾਂ ਦਾ ਆ, ਗੁਲਾਮ ਉਹਨਾਂ ਗੁਰੂਆਂ ਦਾ ਆ ਜਿਨ੍ਹਾਂ ਨੇ ਧਰਤੀ ਬਚਾਈ ਹੈ। ਬੰਦੇ ਦਾ ਗੁਲਾਮ ਨਹੀਂ ਹੈਗਾ।